ਬਹੁਤ ਹੀ ਸਤਿਕਾਰਯੋਗ ਬਿਜਲੀ ਮੁਲਾਜ਼ਮ ਤੇ ਆਗੂ ਸਾਥੀਓ, ਪਹਿਲੀ ਗੱਲ ਤੁਹਾਨੂੰ ਬਹੁਤ ਬਹੁਤ ਵਧਾਈ ਮੇਰੇ ਵੱਲੋਂ ਕਿ ਤੁਸੀਂ ਸਾਂਝੇ ਫਰੰਟਾਂ ਵੱਲੋਂ ਦਿੱਤੇ ਹੋਏ ਐਕਸ਼ਨ ਨੂੰ ਪਹਿਲੇ ਦਿਨ ਹੀ ਬਹੁਤ ਵੱਡੀ ਸਫਲਤਾ ਦੇ ਨਾਲ ਉਹਨੂੰ ਕਾਮਯਾਬ ਕੀਤਾ। ਇਹ ਤੁਹਾਡੀ ਬਹੁਤ ਵਧਾਈ ਹੈ ਸਾਡੇ ਸਾਰੇ ਆਗੂਆਂ ਵੱਲੋਂ ਮੁਲਾਜ਼ਮਾਂ ਨੂੰ। ਸੈਕੰਡ, ਜਿੱਥੋਂ ਤੱਕ ਮੰਗਾਂ ਦਾ ਸਵਾਲ ਹੈ, ਇਹ ਮੰਗਾਂ ਦੇ ਸੰਬੰਧ ਦੇ ਵਿੱਚ ਸਾਡੀ ਮੈਨੇਜਮੈਂਟ ਦੇ ਨਾਲ ਮੰਗ ਪੱਤਰ ਦੇਣ ਤੋਂ ਬਾਅਦ 2/6 ਨੂੰ ਗੱਲ ਹੋਈ, 6/8 ਨੂੰ ਗੱਲ ਹੋਈ, 8/8 ਨੂੰ ਗੱਲ ਹੋਈ ਤੇ 8/10 ਨੂੰ, 10/8 ਨੂੰ ਗੱਲ ਹੋਈ। ਇਹਨਾਂ ਮੀਟਿੰਗਾਂ ਦੇ ਵਿੱਚ ਮਾਨਯੋਗ ਮੰਤਰੀ, ਵਿੱਤ ਮੰਤਰੀ ਚੀਮਾ ਸਾਹਿਬ ਤੇ ਬਿਜਲੀ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਵੱਲੋਂ ਮੈਨੇਜਮੈਂਟ ਨਾਲ ਜਿਹੜੀਆਂ ਸਾਡੀਆਂ ਸਹਿਮਤੀਆਂ ਬਣੀਆਂ ਏ ਤੇ ਮੈਨੇਜਮੈਂਟ ਨੂੰ ਹਦਾਇਤ ਕੀਤੀ ਕਿ ਇਹਨਾਂ ਮੰਗਾਂ ਨੂੰ ਲਾਗੂ ਕੀਤਾ ਜਾਵੇ, ਬਿਜਲੀ ਮੁਲਾਜ਼ਮਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ। ਪਰ ਜਦੋਂ ਮਿੰਟਸ ਲਿਖੇ ਗਏ, ਉਦੋਂ ਉੱਥੇ ਲਿਖਣ ਵਿੱਚ ਜੋ ਸਾਡੇ ਕੋਲ ਅਥੈਂਟਿਕ ਪ੍ਰੂਫ ਹੁੰਦਾ ਜਥੇਬੰਦੀਆਂ ਕੋਲ ਵੀ ਇਹ ਮਿੰਟਸ ਆਫ ਮੀਟਿੰਗ ਜਾਂ ratify, subject to ratify behalf on BOD meeting, ਉਹ ਜਿਹੜੇ ਚੀਜ਼ਾਂ ਸੀਗੀਆਂ ਉਹਨਾਂ ਦੇ ਵਿੱਚ ਬਹੁਤ ਅੰਤਰ ਸੀਗਾ। ਉਹਨਾਂ ਦੇ ਵਿੱਚ ਜਦੋਂ ਗੱਲਬਾਤ ਸਾਡੀ ਚੱਲੀ ਹੈ ਮੀਟਿੰਗ ਤੋਂ ਬਾਅਦ ਮੈਨੇਜਮੈਂਟ ਨਾਲ ਮਿੰਟਸ ਲਿਖਣ ਦੀ, ਅਸੀਂ ਚਾਹੁੰਦੇ ਸੀਗੇ ਵੀ ਜਿਹੜੀਆਂ ਸਹਿਮਤੀਆਂ ਮੰਤਰੀ ਸਾਹਿਬ ਦੋਨੇ ਸਤਿਕਾਰਯੋਗ ਚੀਮਾ ਸਾਹਿਬ ਤੇ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਦੀ ਹਾਜ਼ਰੀ ਦੇ ਵਿੱਚ ਜੋ ਸਹਿਮਤੀਆਂ ਬਣੀਆਂ ਨੇ, ਉਹਨਾਂ ਨੂੰ ਹੂਬਹੂ ਲਿਖਿਆ ਜਾਵੇ। ਸਾਡੀ ਮੰਗ ਇਹ ਸੀਗੀ ਵੀ ਇਹਨਾਂ ਨੂੰ BOD ਦੇ ਵਿੱਚ ਪਾਸ ਕਰਾਉਣ ਉਪਰੰਤ ਲਾਗੂ ਕੀਤਾ ਜਾਵੇ, ਲੇਕਿਨ ਮੈਨੇਜਮੈਂਟ ਵੱਲੋਂ ਬਾਰ-ਬਾਰ ਇਹ ਸ਼ਬਦ ਵਿਚਾਰ ਕਰਕੇ BOD ਵਿੱਚ ਲਿਜਾਵਾਂਗੇ, ਇਹ ਸ਼ਬਦ ਜਿਹੜੇ ਹੈ ਇਹ ਸਾਨੂੰ ਬਹੁਤ ਕਿਤੇ ਨਾ ਕਿਤੇ ਇਹ ਇਹਨਾਂ ਤੋਂ ਸਮੈਲ ਆ ਰਹੀ ਸੀਗੀ ਵੀ ਕਿ ਮੈਨੇਜਮੈਂਟ ਕਿਤੇ ਨਾ ਕਿਤੇ ਸਾਡੇ ਨਾਲ ਹੁਸ਼ਿਆਰੀ ਕਰ ਰਹੀ ਹੈ। ਅਸੀਂ ਚਾਹੁੰਦੇ ਸੀਗੇ ਵੀ ਇਹ ਜਿਹੜੀਆਂ ਸਹਿਮਤੀਆਂ ਬਣ ਗਈਆਂ, ਇਹਨਾਂ ਨੂੰ BOD ਦੇ ਵਿੱਚ ਪਾਸ ਕਰਾਉਣ ਉਪਰੰਤ ਇਹ ਲਾਗੂ ਕੀਤੀਆਂ ਜਾਣ। ਨੰਬਰ 2, ਮੰਗਾਂ ਦੇ ਸੰਬੰਧ ਵਿੱਚ ਪਹਿਲੀ ਮੰਗ ਸਾਡੀ ਭਰਤੀ ਦੀ ਮੰਗ ਹੈ। 50,000 ਪੋਸਟ ਖਾਲੀ ਹੈ, ਉਹ ਬਿਜਲੀ ਬੋਰਡ ਦੇ ਵਿੱਚ ਭਰੀਆਂ ਜਾਣ, ਸਮਾਰਟ ਮੀਟਰ ਹੈ ਜਿਹੜੇ ਉਹ ਨਾ ਲਾਏ ਜਾਣ ਔਰ ਜਿਹੜਾ 35,400 ਦਾ ਮਾਮਲਾ ਹੈ, ਇਹ ਬਹੁਤ ਵੱਡਾ, ਇੱਕ ਸਾਥੀ ਨੂੰ 19,500 ਦਿੱਤਾ ਜਾਂਦਾ, 23,300 ਦਿੱਤਾ ਜਾਂਦਾ, 35,400 ਦਿੱਤਾ ਜਾਂਦਾ, ਇਹ ਬਹੁਤ ਵੱਡਾ ਫਰਕ ਹੈ। ਬਰਾਬਰ ਕੰਮ ਬਰਾਬਰ ਤਨਖਾਹ ਦਿੱਤੀ ਜਾਵੇ। CRA 267/11, 81/13, 249/4 ਦਾ ਪੀਰੀਅਡ ਜਿਹੜਾ ਹੈ, ਉਹਨਾਂ ਨੇ ਲੋਕਾਂ ਨੇ ਕੰਮ ਕੀਤਾ, ਉਹ ਰੈਗੂਲਾਈਜ਼ ਕੀਤਾ ਜਾਵੇ। ਇਸੇ ਤਰ੍ਹਾਂ ਜਿਹੜੀਆਂ ਕੰਟਰੈਕਚੁਅਲ ਤੇ ਕਾਮੇ ਕੰਮ ਕਰਦੇ ਨੇ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਸੋਲੇਸ਼ੀਅਮ ਦਾ ਮੈਟਰ ਹੈ, ਉਹ ਸਾਥੀ ਜਿਹੜੇ ਸਾਡੇ ਤੋਂ ਵਿਛੜ ਗਏ, ਉਹਨਾਂ ਦਾ ਜਿਹੜਾ ਪੈਸੇ ਬਣਾਏ ਜਾ ਰਹੇ ਆ, ਉਹਨਾਂ ਦੇ ਵਿਆਜ ਲਾ ਕੇ, ਕੰਟਰੀਬਿਊਟਰੀ ਇੰਟਰਸਟ ਲਾ ਕੇ ਉਹ ਲੱਖਾਂ ਦੀ ਤਾਦਾਦ ਦੇ ਵਿੱਚ ਅਮਾਉਂਟ ਖੜੀ ਕਰ ਦਿੱਤੀ ਹੈ। ਇੰਨੀ ਉਹਨਾਂ ਨੂੰ ਤਨਖਾਹ ਨਹੀਂ ਮਿਲਣੀ ਨੌਕਰੀ 'ਚ ਜਿੰਨਾ ਕਿ ਉਹਨਾਂ ਨੂੰ ਘਾਣ ਕਰ ਦੇਣਾ ਉਹਨਾਂ ਦਾ। ਉਹ ਲੋਕ ਬਹੁਤ ਲਾਚਾਰ ਨੇ, ਬਹੁਤ ਹੈਲਪਲੈਸ ਨੇ, ਉਹਨਾਂ ਦੀ ਮਦਦ ਵੀ ਬਹੁਤ ਜ਼ਰੂਰੀ ਹੈ। ਇਸੇ ਤਰ੍ਹਾਂ ਜਿਹੜੀਆਂ ਸਾਡੀਆਂ ਬਾਕੀ 25 ਮੰਗਾਂ ਹੈ, ਉਹਨਾਂ ਤੇ ਸਹਿਮਤੀਆਂ ਬਣੀਆਂ। ਸੋ ਸਾਡੀ ਪੁਰਜੋਰ ਅਪੀਲ ਹੈ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਪੰਜਾਬ ਦੇ ਮੁਲਾਜ਼ਮ ਜਿਹੜੇ ਇਸ ਲੋਕ ਹੱਕੀ ਮੰਗਾਂ ਤੋਂ, ਲੋਕਾਂ ਦੀਆਂ ਵਾਜਬ ਮੰਗਾਂ ਤੋਂ ਹਲੇ ਕੁਝ ਲੋਕ ਜਿਹੜੇ ਗੁੰਮਰਾਹ ਕਰ ਰਹੇ ਨੇ, ਉਹਨਾਂ ਤੋਂ ਸੁਚੇਤ ਹੋ ਕੇ ਜਿਹੜੀਆਂ ਵੀ ਕੋਈ ਭਰਾਤਰੀ ਜਥੇਬੰਦੀ ਹੈ ਤੇ ਜਿਹੜੇ ਮੁਲਾਜ਼ਮ ਨੇ, ਜਿਹੜੇ ਲੋਕ ਗੁੰਮਰਾਹ ਕਰਦੇ ਨੇ, ਉਹਨਾਂ ਤੋਂ ਬਚ ਕੇ ਇਹਨਾਂ ਸੰਘਰਸ਼ਾਂ ਦੇ ਵਿੱਚ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਜਿਹੜਾ ਸੰਘਰਸ਼ ਕਰਨ, ਇਹਦੇ ਜਿਹੜੇ ਤੁਹਾਡੇ ਸੰਘਰਸ਼ ਦੇ ਜਿਹੜੇ ਰਿਜ਼ਲਟ ਨੇ ਉਹ ਸਾਰਥਕ ਨਿਕਲਣਗੇ। ਤੇ ਅਸੀਂ ਬਿਜਲੀ ਮੰਤਰੀ ਨੂੰ ਵੀ ਅਪੀਲ ਕਰਦੇ ਹਾਂ, ਆਪਾਂ ਚੀਮਾ ਸਾਹਿਬ ਨੂੰ ਵੀ ਅਪੀਲ ਕਰਦੇ ਹਾਂ ਵੀ ਸਰ, ਜਿਹੜੀਆਂ ਤੁਹਾਡੀਆਂ ਹਾਜ਼ਰੀ ਦੇ ਵਿੱਚ ਸਹਿਮਤੀਆਂ ਹੋ ਗਈਆਂ ਸੀਗੀਆਂ, ਉਹਨਾਂ ਨੂੰ ਹੂਬਹੂ ਲਾਗੂ ਕਰਾਇਆ ਜਾਵੇ ਤੇ ਇਸ ਇੰਡਸਟਰੀ ਦਾ ਜਿਹੜਾ ਮਾਹੌਲ ਹੈ ਉਹ ਸ਼ਾਂਤ ਰੱਖਿਆ ਜਾਵੇ। ਚਲੋ।
ਬਿਜਲੀ ਮੁਲਾਜ਼ਮਾਂ ਦੀਆਂ ਮੰਗਾਂ, ਮਸਲਿਆਂ, ਬਿਜਲੀ ਬੋਰਡ ਦੇ ਕੀਤੇ ਜਾ ਰਹੇ ਲੁਕਵੇਂ ਤਰੀਕੇ ਨਾਲ ਨਿੱਜੀਕਰਨ ਦੇ ਮਾਮਲੇ ਤੇ, ਅਦਾਰੇ ਦੇ ਵਿੱਚ ਨਵੀਂ ਭਰਤੀ ਦੇ ਮਸਲੇ ਨੂੰ ਲੈ ਕੇ ਔਰ ਜਿਹੜਾ ਬਿਜਲੀ ਬੋਰਡ ਦੇ ਕਰਮਚਾਰੀਆਂ ਨੂੰ ਸਕੇਲ ਵੰਡ ਪਾ ਕੇ ਵਿਤਕਰੇਬਾਜ਼ੀ ਦੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ, ਮਤਲਬ ਮੇਰੇ ਕਹਿਣ ਦਾ ਕਿ 35,400 ਦਾ ਮਾਮਲਾ, ਜਿਹੜੇ ਸਾਡੇ ਤਿੰਨ CRA ਨੇ 249, 267, 281, ਇਹਨਾਂ ਕਰਮਚਾਰੀਆਂ ਦਾ ਜਿਹੜਾ ਮਸਲਾ ਕੰਟਰੈਕਟ ਪੀਰੀਅਡ ਰੈਗੂਲਰ ਕਰਨ ਦਾ ਮਾਮਲਾ, ਸਾਡੇ ਸਲੇਸ਼ੀਅਮ ਵਾਲੇ ਜਿਹੜੇ ਕਰਮਚਾਰੀ ਨੇ ਨਵੇਂ, ਜਿਨ੍ਹਾਂ ਨੂੰ 12% ਵਿਆਜ ਲਾ ਕੇ 70 ਲੱਖ ਰੁਪਈਆ, 90 ਲੱਖ ਰੁਪਈਏ ਦੀਆਂ ਉਹਨਾਂ ਵੱਲ ਰਕਮਾਂ ਖੜੀਆਂ ਕੀਤੀਆਂ, ਉਹ ਮਾਮਲਾ, ਹੋਰ ਅਣਗਿਣਤ ਜਿਹੜੇ ਮਾਮਲੇ ਨੇ, ਕੋਈ 25 ਦੇ ਕਰੀਬ, ਜਿਹਦੇ 'ਚ ਬਿਲਡਿੰਗਾਂ ਸਾਡੀਆਂ ਜਿਹੜੀਆਂ ਇਸ ਅਦਾਰੇ ਦੀਆਂ, ਜਿਹੜਾ ਰੈਵੀਨਿਊ ਕਮਾਉਂਦਾ ਰੋਜ਼, ਤੇ ਉੱਥੇ ਮੁਲਾਜ਼ਮਾਂ ਦੀ ਬੈਠਣ ਦੀਆਂ ਹਾਲਤਾਂ ਬਹੁਤ ਮਾੜੀਆਂ ਨੇ, ਉਹ ਬਿਲਡਿੰਗਾਂ ਦਾ ਮਸਲਾ। ਤੇ ਇਹਨਾਂ ਸਾਰਿਆਂ ਮਸਲਿਆਂ ਨੂੰ ਲੈ ਕੇ ਜਿਹੜਾ ਬਿਜਲੀ ਮੁਲਾਜ਼ਮਾਂ ਦੀਆਂ 14 ਅਤੇ ਪੈਨਸ਼ਨਰਾਂ ਦੀਆਂ 2 ਜਥੇਬੰਦੀਆਂ, ਟੋਟਲ 16 ਜਥੇਬੰਦੀਆਂ ਦੇ ਸਾਂਝੇ ਥੜੇ ਦੇ ਆਗੂ ਦੇ ਤੌਰ ਤੇ ਮੈਂ ਗੁਰਪ੍ਰੀਤ ਸਿੰਘ ਗੰਡੀਵਿੰਡ ਬਿਜਲੀ ਕਾਮਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਜਿਹੜੀ ਕੱਲ ਹੜਤਾਲ ਹੋਈ ਆ, ਨਾ ਸਰਦੀ ਨੂੰ ਅਸੀਂ ਕੀਤੀ ਆ, ਉਹ ਬਹੁਤ ਕਾਮਯਾਬ ਹੜਤਾਲ ਆ। 100% ਮੈਂ ਕਹਿ ਸਕਦਾ ਦਫ਼ਤਰਾਂ ਨੂੰ ਤਾਲੇ ਲੱਗੇ ਨੇ ਤੇ ਕੈਸ਼ ਕਾਊਂਟਰ ਮੁਕੰਮਲ ਤੌਰ ਤੇ ਬੰਦ ਨੇ, ਤੇ ਉਹਦੇ ਲਈ ਸਮੁੱਚਾ ਬਿਜਲੀ ਕਾਮਾ ਤੇ ਸਮੁੱਚੀਆਂ ਸਾਡੀਆਂ ਜਥੇਬੰਦੀਆਂ ਦੀ ਜਿਹੜੀ ਸਾਰੀ ਲੀਡਰਸ਼ਿਪ ਆ, ਵਧਾਈ ਦੀ ਹੱਕਦਾਰ ਆ। ਮੈਂ ਅੱਗੋਂ ਕਹਿਣਾ ਚਾਹੁੰਦਾ ਕਿ ਕੁਛ ਭਰਾਤਰੀ ਜਥੇਬੰਦੀਆਂ, ਕੁਛ ਸਾਡੇ ਵਰਕਰ ਭੁੱਲੇ ਭਟਕੇ ਜਿਹੜੇ ਇਸ ਹੜਤਾਲ ਤੋਂ ਬਾਹਰ ਨੇ, ਉਹਨਾਂ ਨੂੰ ਮੈਂ ਸਾਂਝੇ ਥੜੇ ਦੇ ਤੌਰ ਤੇ ਸਾਥੀ ਰਤਨ ਸਿੰਘ ਮਜਾਰੀ ਦੇ ਤੌਰ ਤੇ ਹੋਰ ਜਿਹੜੀ ਸਮੁੱਚੀ ਲੀਡਰਸ਼ਿਪ ਆ ਉਹਦੇ ਤੌਰ ਤੇ ਮੈਂ ਅਪੀਲ ਕਰਦਾ ਕਿ ਇਹ ਵਰਕਰਾਂ ਦੀ ਮਸਲਿਆਂ ਲਈ ਹੜਤਾਲ ਆ, ਇਹ ਨਿੱਜੀਕਰਨ ਦੇ ਖਿਲਾਫ ਹੜਤਾਲ ਆ, ਇਹ ਮਹਿਕਮੇ ਦੇ ਵਿੱਚ ਨਵੀਂ ਭਰਤੀ ਦੇ ਮਾਮਲੇ ਲਈ ਹੜਤਾਲ ਆ, ਹੋਰ ਸਰਕਾਰ ਨਾਲ ਸੰਬੰਧਿਤ ਜਿਹੜੇ ਸਾਡੇ ਕੋਲ ਮਸਲੇ ਉਹਨਾਂ ਲਈ ਹੜਤਾਲ ਆ। ਇਸ ਕਰਕੇ ਇਸ ਹੜਤਾਲ ਦੇ ਵਿੱਚ ਤੁਸੀਂ ਹਿੱਸਾ ਲਵੋ। ਜਿਨ੍ਹਾਂ ਨੇ ਹਿੱਸਾ ਲਿਆ ਉਹਨਾਂ ਦਾ ਬਹੁਤ ਧੰਨਵਾਦ, ਤੇ ਜਿਹੜੇ ਹੜਤਾਲ ਤੋਂ ਬਾਹਰ ਨੇ ਉਹਨਾਂ ਨੂੰ ਬੇਨਤੀ ਆ ਕਿ ਉਹ ਹੜਤਾਲ ਦੇ ਵਿੱਚ ਹਿੱਸਾ ਲੈਣ। ਅਸੀਂ ਸਰਕਾਰ ਨੂੰ ਔਰ ਪਾਵਰ ਦੀ ਮੈਨੇਜਮੈਂਟ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਤੁਹਾਡੇ ਨਾਲ 2/6 ਨੂੰ ਮੀਟਿੰਗ ਕੀਤੀ, 6/8 ਨੂੰ ਮੀਟਿੰਗ ਕੀਤੀ, 8/8 ਨੂੰ ਮੀਟਿੰਗ ਕੀਤੀ, ਲਾਸਟ ਮੀਟਿੰਗ ਜਿਹੜੀ ਅਸੀਂ 10 ਅਗਸਤ ਨੂੰ ਐਤਵਾਰ ਵਾਲੇ ਦਿਨ ਕੀਤੀ ਆ। ਸਤਿਕਾਰਯੋਗ ਮਾਨਯੋਗ ਖਜ਼ਾਨਾ ਮੰਤਰੀ ਸ੍ਰੀ ਹਰਪਾਲ ਸਿੰਘ ਜੀ ਚੀਮਾ ਦੀ ਪ੍ਰਧਾਨਗੀ ਹੇਠ ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ ਔਰ ਬਿਜਲੀ ਮੰਤਰੀ ਮਾਨਯੋਗ ਸ੍ਰੀ ਹਰਭਜਨ ਸਿੰਘ ਈਟੀਓ ਦੀ ਹਾਜ਼ਰੀ ਦੇ ਵਿੱਚ ਸਾਡੇ ਸੀਐਮਡੀ ਸਾਹਿਬ ਔਰ ਪੂਰੀ ਮੈਨੇਜਮੈਂਟ ਦੇ ਨਾਲ ਲਗਭਗ 3 ਘੰਟੇ ਜੋ ਮੰਤਰੀ ਸਾਹਿਬ ਨੇ ਕੱਲ ਬਿਆਨ ਜਾਰੀ ਕੀਤਾ, ਵੀਡੀਓ ਜਾਰੀ ਕੀਤੀ ਆ, ਅਸੀਂ ਉਹਨਾਂ ਦੀ ਗੱਲ ਨਾਲ ਸਹਿਮਤ ਹਾਂ ਕਿ ਤੁਸੀਂ ਮੰਗਾਂ ਸਾਡੀਆਂ ਮੰਨਦੇ ਹੋ, ਲੇਕਿਨ ਸਾਡੀ ਲੜਾਈ ਆ, ਸਾਡਾ ਸੰਘਰਸ਼ ਆ ਲਾਗੂ ਕਰਾਉਣ ਲਈ, ਤੁਸੀਂ ਲਾਗੂ ਨਹੀਂ ਕਰਦੇ। ਤੁਸੀਂ ਤਾਂ ਮੰਨੀਆਂ ਸੀ 6 ਜੂਨ ਨੂੰ ਵੀ, ਤੁਸੀਂ ਮੰਨੀਆਂ ਸੀ 8 ਅਗਸਤ ਨੂੰ ਵੀ, ਤੁਸੀਂ ਮੰਨੀਆਂ 6 ਅਗਸਤ ਨੂੰ ਵੀ ਤੇ 10 ਅਗਸਤ ਨੂੰ ਵੀ ਤੁਸੀਂ ਮੰਨੀਆਂ ਮੰਗਾਂ ਲਾਗੂ ਕਰਨ ਦਾ ਮਾਮਲਾ ਲਾਗੂ ਕੀਤੀਆਂ ਜਾਣ। ਪਾਵਰ ਦੀ ਮੈਨੇਜਮੈਂਟ ਨੇ 8 ਤਰੀਕ ਨੂੰ ਸੌਰੀ, 6 ਅਗਸਤ ਨੂੰ BOD ਕੀਤੀ ਆ। ਸਾਡੇ ਨਾਲ ਮੰਗਾਂ ਜਿਹੜੀਆਂ ਮੰਨਣ ਬਾਰੇ ਸਹਿਮਤੀ ਬਣੀ ਸੀ 2/6 ਨੂੰ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਉਸ BOD ਦੇ ਵਿੱਚ ਕਿਉਂ ਨਹੀਂ ਪਾਸ ਕੀਤੀਆਂ ਗਈਆਂ ਸਾਡੀਆਂ ਮੰਗਾਂ? ਇਸ ਕਰਕੇ ਅਸੀਂ ਲੋਕਾਂ ਨੂੰ, ਮੁਲਾਜ਼ਮਾਂ ਨੂੰ, ਕਿਸਾਨਾਂ ਨੂੰ, ਸਾਡੇ ਖਪਤਕਾਰਾਂ ਨੂੰ, ਜਿਹੜੇ ਸਾਡੇ ਲਈ ਬਹੁਤ ਮਹੱਤਵਪੂਰਨ ਨੇ ਅਦਾਰੇ ਲਈ, ਉਹਨਾਂ ਸਭਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਜਾਣਦੇ ਹੋ ਕਿ ਦਫ਼ਤਰ ਖਾਲੀ ਪਏ ਨੇ, ਨਵੀਂ ਭਰਤੀ ਨਹੀਂ ਕੀਤੀ ਜਾ ਰਹੀ, ਰੋਜ਼ ਮਾਵਾਂ ਦੇ ਪੁੱਤ ਲਟਕ ਕੇ ਮਰ ਰਹੇ ਨੇ। ਇਸ ਕਰਕੇ ਸਾਡੇ ਬਹੁਤ ਸਾਰੇ ਇਸ਼ੂ ਨੇ, ਬਿਲਡਿੰਗਾਂ ਢੱਠੀਆਂ ਪਈਆਂ ਨੇ ਤੇ ਉਹਨਾਂ ਇਸ਼ੂ ਨੂੰ ਲੈ ਕੇ ਅਸੀਂ ਸਟ੍ਰਾਈਕ ਤੇ ਆ। ਸਾਡਾ ਕੋਈ ਸ਼ੌਂਕ ਨਹੀਂ। ਅਸੀਂ ਪੰਜਾਬ ਦੇ ਸਮੁੱਚੇ ਖਪਤਕਾਰਾਂ ਕੋਲੋਂ ਸਹਿਯੋਗ ਦੀ ਆਸ ਰੱਖਦੇ ਹਾਂ। ਅਸੀਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਦੀ ਲੀਡਰਸ਼ਿਪ ਕੋਲੋਂ ਆਸ ਰੱਖਦੇ ਹਾਂ ਕਿ ਉਹ ਸਾਡੇ ਮਸਲਿਆਂ ਨੂੰ ਵੇਖਣ, ਜਾਂਚਣ ਤੇ ਫੇਰ ਮਤਲਬ ਅਸੀਂ ਸਮਝਦੇ ਹਾਂ ਵੀ ਸਾਡੀ ਉਹ ਹਮਾਇਤ ਕਰਨ। ਇਹ ਉਮੀਦ ਰੱਖਾਂਗੇ ਅਸੀਂ ਸਮੁੱਚੇ ਲੜਨ ਵਾਲੇ ਲੋਕਾਂ ਕੋਲੋਂ। ਐਸਮਾ ਵਰਗਾ ਕਾਨੂੰਨ ਜਿਹੜਾ ਕਾਲਾ ਕਾਨੂੰਨ ਆ, ਉਹਨੂੰ ਸਾਡੀ ਮੈਨੇਜਮੈਂਟ ਜਿਹੜੀਆਂ ਭਬਕੀਆਂ ਮਾਰੇ, ਗਿੱਦੜ ਭਬਕੀਆਂ, ਅਸੀਂ ਉਹਦੀ ਪਰਵਾਹ ਨਹੀਂ ਕਰਦੇ। ਬਿਜਲੀ ਕਾਮਾ ਉਹਦੀ ਪਰਵਾਹ ਨਹੀਂ ਕਰੂਗਾ। ਅਸੀਂ ਆਪਣੇ ਹੱਕ ਲਈ ਲੜੇ ਆ, ਲੜਾਂਗੇ। ਟੇਬਲ ਤੇ ਬੈਠਣ ਤੇ ਜਦੋਂ ਸਾਨੂੰ ਆਵਾਜ਼ ਪਊਗੀ, ਅਸੀਂ ਟੇਬਲ ਤੇ ਬੈਠਣ ਲਈ ਵੀ ਤਿਆਰ ਬਰ ਤਿਆਰ ਆ। ਬਹੁਤ ਬਹੁਤ ਧੰਨਵਾਦ। ਅਖੀਰ ਤੇ ਮੈਂ ਸਭਨਾ ਮੁਲਾਜ਼ਮਾਂ ਨੂੰ, ਭਰਾਤਰੀ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਉਹ ਸਾਡੇ ਸੰਘਰਸ਼ ਦਾ ਹਿੱਸਾ ਬਣਨ। ਸ਼ੁਕਰੀਆ।